ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹੋਏ ਆ ਪਿੰਡ ਸੈਦਪੁਰ ਕਲਾਂ, ਲੋਧੀ ਗੁੱਜਰਾਂ, ਤੇ ਬਾਪੂ ਜੀ ਸਾਨੂੰ ਮਿਲੇ ਨੇ। ਬਾਪੂ ਜੀ, ਕਿੰਨਾ ਕੁ ਨੁਕਸਾਨ ਹੋਇਆ ਦੱਸੋ?
ਬਥੇਰਾ ਹੋ ਗਿਆ, ਚਾਰ ਸਾਹਮਣੇ ਨਹੀਂ ਵਿਚਾਰਾ, ਅੱਗੇ ਪਾਣੀ ਝੱਲੇ ਅਸੀਂ।
ਚੱਲੇ ਅੱਗੇ ਪਾਣੀ।
ਹਾਂ, ਪਾਣੀ।
ਬਾਪੂ ਜੀ ਦਾ ਕਹਿਣਾ ਵਾ ਕਿ ਅਸੀਂ ਪਹਿਲਾਂ ਵੀ ਅਠਾਸੀ ਦੇ ਪਾਣੀ ਝੱਲੇ ਆ ਤੇ ਇਹ ਪਾਣੀ ਕੀ ਮਾਰ ਕਰਦੇ ਆ। ਬਾਪੂ ਜੀ ਕਹਿੰਦੇ ਚੜ੍ਹਦੀ ਕਲਾ 'ਚ ਆ। ਝੋਨਿਆਂ ਦਾ ਥੋੜਾ ਬਹੁਤਾ ਨੁਕਸਾਨ ਹੋਇਆ, ਫਿਰ ਵੀ ਅਸੀਂ ਆਂਦੇ ਚੜ੍ਹਦੀ ਕਲਾ 'ਚ, ਕੋਈ ਗੱਲ ਨਹੀਂ, ਝੋਨੇ ਅਗਲੀ ਵਾਰੀ ਹੋ ਜਾਣਗੇ। ਇਹੋ ਜਿਹੇ ਜਿਹੜੇ ਚੜ੍ਹਦੀ ਕਲਾ ਵਾਲੇ ਯੋਧੇ ਆ, ਇਹੋ ਜਿਹੇ ਕਿਤੇ ਵਿਰਲੇ ਵਾਂਝੇ ਹੀ ਲੱਭਦੇ ਆ। ਬਾਪੂ ਨੂੰ ਜੀ ਨੂੰ ਪੁੱਛਿਆ ਕਿ ਜੇ ਤੂੜੀ ਦੀ ਲੋੜ, ਬਾਪੂ ਜੀ ਕਹਿੰਦੇ ਤੂੜੀ ਹੈਗੀ, ਥੱਲਿਓਂ ਗਿੱਲੀ ਹੋਈ ਆ, ਕੋਈ ਗੱਲ ਨਹੀਂ, ਸੁੱਕ ਜੇਗੀ, ਤੁਸੀਂ ਲੋੜਵੰਦਾਂ ਨੂੰ ਦਿਓ। ਇਹੋ ਜਿਹੇ ਜਿਹੜੇ ਯੋਧੇ ਆ, ਉਹ ਕਿਤੇ ਵਿਰਲੇ ਮਿਲਦੇ ਆ, ਨਹੀਂ ਤੇ ਆਪੋ ਤਾਂ ਆਪ ਹੀ ਪਈ ਆ। ਭਾਈ, ਆਪ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਆ, ਚਲੋ ਅਸੀਂ ਤੇ ਮਾਝੇ ਤੋਂ ਹੀ ਆ, ਅਸੀਂ ਮਾਝੇ ਤੋਂ ਆਏ ਆ, ਜਿਹੜੇ ਮਾਲਵੇ, ਦੁਆਬੇ, ਹਰਿਆਣੇ ਤੋਂ, ਅਦਰ ਸਟੇਟ ਤੋਂ ਆ ਰਹੇ ਆ, ਭਾਈ ਉਹਨਾਂ ਸਾਹਮਣੇ ਇਦਾਂ ਭੁੱਖ ਨਾ ਵਿਖਾਓ। ਕੱਲ ਨੂੰ ਇਹ ਕਹਾਵਤ ਨਾ ਬਣ ਜੇ ਕਿ ਮਾਝੇ ਦੇ ਲੋਕ ਇੰਨੇ ਭੁੱਖੇ ਨੇ। ਇਹੋ ਜਿਹੇ ਯੋਧੇ, ਇਹੋ ਜਿਹੇ ਬਾਪੂ ਜੀ ਕੋਲ ਸਿੱਖ ਲੈਣੀ ਚਾਹੀਦੀ ਆ, ਇਹੋ ਜਿਹੇ ਬਾਪੂ ਜੀ ਕੋਲ ਸਿੱਖ ਲੈਣੀ ਚਾਹੀਦੀ ਜਿਹੜੇ ਕਹਿੰਦੇ ਕਿ ਅਸੀਂ ਹਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ, ਅੱਗੇ ਵੀ ਪਾਣੀ ਵੇਖੇ ਆ, ਗਾਂਹ ਵੀ ਪਾਣੀ ਆ, ਕੋਈ ਗੱਲ ਨਹੀਂ, ਪਾਣੀਆਂ ਦੇ ਵਿੱਚ ਹੀ ਜੰਮੇ ਆ ਤੇ ਪਾਣੀਆਂ ਨੇ ਕੀ ਕਰ ਲੈਣਾ ਸਾਨੂੰ। ਵੇਖੋ ਚੜ੍ਹਦੀ ਕਲਾ 'ਚ ਬਾਪੂ ਜੀ ਨੇ। ਤੇ ਇਦਾਂ ਹੀ ਤੁਹਾਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੀ ਆਪੋ ਧਾਪ ਵਾਲਾ ਕੰਮ ਨਾ ਕੀਤਾ ਜਾਵੇ, ਸਟੋਰੇਜ ਨਾ ਕੀਤੀ ਜਾਵੇ, ਲੋੜਵੰਦਾਂ ਤੱਕ ਚੀਜ਼ਾਂ ਪਹੁੰਚਦੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।